ਫਿਰੋਜ਼ਪੁਰ ਤੋਂ ਵਹਿਸ਼ੀ ਪੁਣੇ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੁਝ ਲੋਕਾਂ ਦੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸਿਰਫਰੇ ਸ਼ਖਸ ਨੂੰ ਦੇਖਿਆ ਜਾ ਸਕਦਾ ਹੈ, ਜੋ ਆਪਣੇ ਕੱਪੜਿਆਂ ਦੇ ਵਿੱਚ ਕੋਈ ਹਥਿਆਰ ਲੁਕੋ ਕੇ ਲਿਆਉਂਦਾ ਹੈ। ਗਲੀ ਦੇ ਵਿੱਚ ਇੱਕ ਪਾਸੇ ਆਰਾਮ ਦੇ ਨਾਲ ਸੁੱਤੇ ਪਏ ਕੁੱਤੇ ਦੇ ਬੱਚੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਹ ਸ਼ਖਸ ਬੜੇ ਆਰਾਮ ਦੇ ਨਾਲ ਉੱਥੋਂ ਚਲਿਆ ਜਾਂਦਾ ਹੈ ਤੇ ਵੀਡੀਓ ਦੇ ਵਿੱਚ ਉਸ ਸ਼ਖਸ ਦੇ ਹੱਥ ਦੇ ਵਿੱਚ ਇੱਕ ਹੋਰ ਜਾਨਵਰ ਵੀ ਵੇਖਿਆ ਜਾ ਸਕਦਾ ਹੈ, ਜਿਸ ਨੂੰ ਉਸਨੇ ਪੈਰਾਂ ਤੋਂ ਪਕੜ ਕੇ ਪੁੱਠਾ ਲਟਕਾਇਆ ਹੋਇਆ ਹੈ। ਕੁਝ ਪਸ਼ੂ ਪ੍ਰੇਮੀਆਂ ਦੇ ਵੱਲੋਂ ਉਸ ਸ਼ਖਸ ਦੀ ਇਸ ਹੈਵਾਨੀਅਤ ਭਰੀ ਹਰਕਤ ਦੇ ਚੱਲਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਵਹਿਸ਼ੀ ਪੁਣੇ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੁਝ ਲੋਕਾਂ ਦੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸਿਰਫਰੇ ਸ਼ਖਸ ਨੂੰ ਦੇਖਿਆ ਜਾ ਸਕਦਾ ਹੈ, ਜੋ ਆਪਣੇ ਕੱਪੜਿਆਂ ਦੇ ਵਿੱਚ ਕੋਈ ਹਥਿਆਰ ਲੁਕੋ ਕੇ ਲਿਆਉਂਦਾ ਹੈ। ਗਲੀ ਦੇ ਵਿੱਚ ਇੱਕ ਪਾਸੇ ਆਰਾਮ ਦੇ ਨਾਲ ਸੁੱਤੇ ਪਏ ਕੁੱਤੇ ਦੇ ਬੱਚੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਹ ਸ਼ਖਸ ਬੜੇ ਆਰਾਮ ਦੇ ਨਾਲ ਉੱਥੋਂ ਚਲਿਆ ਜਾਂਦਾ ਹੈ ਤੇ ਵੀਡੀਓ ਦੇ ਵਿੱਚ ਉਸ ਸ਼ਖਸ ਦੇ ਹੱਥ ਦੇ ਵਿੱਚ ਇੱਕ ਹੋਰ ਜਾਨਵਰ ਵੀ ਵੇਖਿਆ ਜਾ ਸਕਦਾ ਹੈ, ਜਿਸ ਨੂੰ ਉਸਨੇ ਪੈਰਾਂ ਤੋਂ ਪਕੜ ਕੇ ਪੁੱਠਾ ਲਟਕਾਇਆ ਹੋਇਆ ਹੈ। ਕੁਝ ਪਸ਼ੂ ਪ੍ਰੇਮੀਆਂ ਦੇ ਵੱਲੋਂ ਉਸ ਸ਼ਖਸ ਦੀ ਇਸ ਹੈਵਾਨੀਅਤ ਭਰੀ ਹਰਕਤ ਦੇ ਚੱਲਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਵਹਿਸ਼ੀ ਪੁਣੇ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੁਝ ਲੋਕਾਂ ਦੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸਿਰਫਰੇ ਸ਼ਖਸ ਨੂੰ ਦੇਖਿਆ ਜਾ ਸਕਦਾ ਹੈ, ਜੋ ਆਪਣੇ ਕੱਪੜਿਆਂ ਦੇ ਵਿੱਚ ਕੋਈ ਹਥਿਆਰ ਲੁਕੋ ਕੇ ਲਿਆਉਂਦਾ ਹੈ। ਗਲੀ ਦੇ ਵਿੱਚ ਇੱਕ ਪਾਸੇ ਆਰਾਮ ਦੇ ਨਾਲ ਸੁੱਤੇ ਪਏ ਕੁੱਤੇ ਦੇ ਬੱਚੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਹ ਸ਼ਖਸ ਬੜੇ ਆਰਾਮ ਦੇ ਨਾਲ ਉੱਥੋਂ ਚਲਿਆ ਜਾਂਦਾ ਹੈ ਤੇ ਵੀਡੀਓ ਦੇ ਵਿੱਚ ਉਸ ਸ਼ਖਸ ਦੇ ਹੱਥ ਦੇ ਵਿੱਚ ਇੱਕ ਹੋਰ ਜਾਨਵਰ ਵੀ ਵੇਖਿਆ ਜਾ ਸਕਦਾ ਹੈ, ਜਿਸ ਨੂੰ ਉਸਨੇ ਪੈਰਾਂ ਤੋਂ ਪਕੜ ਕੇ ਪੁੱਠਾ ਲਟਕਾਇਆ ਹੋਇਆ ਹੈ। ਕੁਝ ਪਸ਼ੂ ਪ੍ਰੇਮੀਆਂ ਦੇ ਵੱਲੋਂ ਉਸ ਸ਼ਖਸ ਦੀ ਇਸ ਹੈਵਾਨੀਅਤ ਭਰੀ ਹਰਕਤ ਦੇ ਚੱਲਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਵਹਿਸ਼ੀ ਪੁਣੇ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੁਝ ਲੋਕਾਂ ਦੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸਿਰਫਰੇ ਸ਼ਖਸ ਨੂੰ ਦੇਖਿਆ ਜਾ ਸਕਦਾ ਹੈ, ਜੋ ਆਪਣੇ ਕੱਪੜਿਆਂ ਦੇ ਵਿੱਚ ਕੋਈ ਹਥਿਆਰ ਲੁਕੋ ਕੇ ਲਿਆਉਂਦਾ ਹੈ। ਗਲੀ ਦੇ ਵਿੱਚ ਇੱਕ ਪਾਸੇ ਆਰਾਮ ਦੇ ਨਾਲ ਸੁੱਤੇ ਪਏ ਕੁੱਤੇ ਦੇ ਬੱਚੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਹ ਸ਼ਖਸ ਬੜੇ ਆਰਾਮ ਦੇ ਨਾਲ ਉੱਥੋਂ ਚਲਿਆ ਜਾਂਦਾ ਹੈ ਤੇ ਵੀਡੀਓ ਦੇ ਵਿੱਚ ਉਸ ਸ਼ਖਸ ਦੇ ਹੱਥ ਦੇ ਵਿੱਚ ਇੱਕ ਹੋਰ ਜਾਨਵਰ ਵੀ ਵੇਖਿਆ ਜਾ ਸਕਦਾ ਹੈ, ਜਿਸ ਨੂੰ ਉਸਨੇ ਪੈਰਾਂ ਤੋਂ ਪਕੜ ਕੇ ਪੁੱਠਾ ਲਟਕਾਇਆ ਹੋਇਆ ਹੈ। ਕੁਝ ਪਸ਼ੂ ਪ੍ਰੇਮੀਆਂ ਦੇ ਵੱਲੋਂ ਉਸ ਸ਼ਖਸ ਦੀ ਇਸ ਹੈਵਾਨੀਅਤ ਭਰੀ ਹਰਕਤ ਦੇ ਚੱਲਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਵਹਿਸ਼ੀ ਪੁਣੇ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੁਝ ਲੋਕਾਂ ਦੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸਿਰਫਰੇ ਸ਼ਖਸ ਨੂੰ ਦੇਖਿਆ ਜਾ ਸਕਦਾ ਹੈ, ਜੋ ਆਪਣੇ ਕੱਪੜਿਆਂ ਦੇ ਵਿੱਚ ਕੋਈ ਹਥਿਆਰ ਲੁਕੋ ਕੇ ਲਿਆਉਂਦਾ ਹੈ। ਗਲੀ ਦੇ ਵਿੱਚ ਇੱਕ ਪਾਸੇ ਆਰਾਮ ਦੇ ਨਾਲ ਸੁੱਤੇ ਪਏ ਕੁੱਤੇ ਦੇ ਬੱਚੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਹ ਸ਼ਖਸ ਬੜੇ ਆਰਾਮ ਦੇ ਨਾਲ ਉੱਥੋਂ ਚਲਿਆ ਜਾਂਦਾ ਹੈ ਤੇ ਵੀਡੀਓ ਦੇ ਵਿੱਚ ਉਸ ਸ਼ਖਸ ਦੇ ਹੱਥ ਦੇ ਵਿੱਚ ਇੱਕ ਹੋਰ ਜਾਨਵਰ ਵੀ ਵੇਖਿਆ ਜਾ ਸਕਦਾ ਹੈ, ਜਿਸ ਨੂੰ ਉਸਨੇ ਪੈਰਾਂ ਤੋਂ ਪਕੜ ਕੇ ਪੁੱਠਾ ਲਟਕਾਇਆ ਹੋਇਆ ਹੈ। ਕੁਝ ਪਸ਼ੂ ਪ੍ਰੇਮੀਆਂ ਦੇ ਵੱਲੋਂ ਉਸ ਸ਼ਖਸ ਦੀ ਇਸ ਹੈਵਾਨੀਅਤ ਭਰੀ ਹਰਕਤ ਦੇ ਚੱਲਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਫਿਰੋਜ਼ਪੁਰ ਤੋਂ ਵਹਿਸ਼ੀ ਪੁਣੇ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕੁਝ ਲੋਕਾਂ ਦੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸਿਰਫਿਰੇ ਸ਼ਖਸ ਨੂੰ ਦੇਖਿਆ ਜਾ ਸਕਦਾ ਹੈ ਜੋ ਆਪਣੇ ਕੱਪੜਿਆਂ ਦੇ ਵਿੱਚ ਕੋਈ ਹਥਿਆਰ ਲੁਕੋ ਕੇ ਲਿਆਉਂਦਾ ਹੈ। ਗਲੀ ਦੇ ਵਿੱਚ ਇੱਕ ਪਾਸੇ ਆਰਾਮ ਦੇ ਨਾਲ ਸੁੱਤੇ ਪਏ ਕੁੱਤੇ ਦੇ ਬੱਚੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ। ਬਾਅਦ ਦੇ ਵਿੱਚ ਉਹ ਸ਼ਖਸ ਬੜੇ ਆਰਾਮ ਦੇ ਨਾਲ ਉੱਥੋਂ ਚਲਿਆ ਜਾਂਦਾ ਹੈ ਤੇ ਵੀਡੀਓ ਦੇ ਵਿੱਚ ਉਸ ਸ਼ਖਸ ਦੇ ਹੱਥ ਦੇ ਵਿੱਚ ਇੱਕ ਹੋਰ ਜਾਨਵਰ ਵੀ ਵੇਖਿਆ ਜਾ ਸਕਦਾ ਹੈ, ਜਿਸ ਨੂੰ ਉਸਨੇ ਪੈਰਾਂ ਤੋਂ ਪਕੜ ਕੇ ਪੁੱਠਾ ਲਟਕਾਇਆ ਹੋਇਆ ਹੈ। ਕੁਝ ਪਸ਼ੂ ਪ੍ਰੇਮੀਆਂ ਦੇ ਵੱਲੋਂ ਉਸ ਸ਼ਖਸ ਦੀ ਇਸ ਹੈਵਾਨੀਅਤ ਭਰੀ ਹਰਕਤ ਦੇ ਚੱਲਦਿਆਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।